ਅਮਰੀਕਾ ਦੀ ਧਰਤੀ ਤੋਂ ਹੁਣ ਪਾਕਿਸਤਾਨ ਦੇ ਮੁਖੀ ਦੇ ਵੱਲੋਂ ਇੱਕ ਬੇਹੱਦ ਵੱਡਾ ਬਿਆਨ ਦਿੱਤਾ ਗਿਆ ਹੈ ਤੇ ਬਿਆਨ ਚਰਚਾ ਦਾ ਵਿਸ਼ਾ ਬਣਿਆ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਇੱਕ ਟਿੱਪਣੀ ਕੀਤੀ ਹੈ, ਪਰਮਾਣੂ ਚੇਤਾਵਨੀ ਦਿੱਤੀ ਹੈ ਤੇ ਖੁੱਲ੍ਹ ਕੇ ਜੋ ਇੱਕ ਚੇਤਾਵਨੀ ਦਿੱਤੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਹੁਣ ਇਸ ਦੇ ਨਾਲ ਕਿਹਾ ਗਿਆ ਹੈ ਕਿ ਜੇਕਰ ਕੋਈ ਵੀ ਦੇਸ਼ ਸਾਡੇ ਨਾਲ ਟਾਕਰਾ ਕਰਦਾ ਹੈ ਤਾਂ ਉਹ ਅੱਧੀ ਦੁਨੀਆ ਨੂੰ ਨਾਲ ਲੈ ਕੇ ਹੀ ਡੁੱਬਣਗੇ। ਯਾਨੀ ਕਿ ਹੁਣ ਭਾਰਤ ਨੂੰ ਲੈ ਕੇ ਵੀ ਟਿੱਪਣੀ ਕੀਤੀ ਹੈ ਕਿ ਜਿਵੇਂ ਭਾਰਤ ਤੇ ਪਾਕਿਸਤਾਨ ਦੀ ਜੰਗ ਦਾ ਮਾਹੌਲ ਸੀ ਤਾਂ ਕੀ ਕੁਝ ਬਿਆਨਬਾਜ਼ੀ ਹੋਈ ਆ, ਉਹ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਨੂੰ ਧਿਆਨ ਨਾਲ ਸੁਣਨਾ ਹੈ ਕਿਉਂਕਿ ਹੁਣ ਇੱਕ ਬੇਹੱਦ ਵੱਡਾ ਮਾਮਲਾ ਜਿਹੜਾ ਛਿੜਦਾ ਹੋਇਆ ਦਿਖਾਈ ਦਿੱਤਾ ਤੇ ਭਾਰਤ ਦੇ ਵੱਲੋਂ ਵੀ ਇਸ ਪੂਰੇ ਮਾਮਲੇ ਦੇ ਉੱਤੇ ਬਿਆਨਬਾਜ਼ੀ ਦਿੱਤੀ ਗਈ ਹੈ, ਟਿੱਪਣੀ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਅਮਰੀਕਾ ਦੀ ਧਰਤੀ ਤੋਂ ਇਹ ਖਬਰ ਜਿੱਥੇ ਸਾਹਮਣੇ ਆਈ ਹੈ ਔਰ ਜਿੱਥੇ ਭਾਰਤ ਤੇ ਪਾਕਿਸਤਾਨ ਵਿਚਾਲੇ ਜੰਗ ਦਾ ਮਾਹੌਲ ਸੀਗਾ ਤੇ ਉਸ ਦੇ ਹੀ ਵਿਚਾਲੇ ਇਹ ਜਿੱਥੇ ਅਮਰੀਕਾ ਪਾਕਿਸਤਾਨ ਦੇ ਨਾਲ ਨਜ਼ਦੀਕੀਆਂ ਵਧਾਉਂਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਫਲੋਰੀਡਾ ਸੂਬੇ ਦੇ ਟੈਂਪਾ ਸ਼ਹਿਰ ਵਿੱਚ ਪਾਕਿਸਤਾਨੀ ਪ੍ਰਵਾਸੀਆਂ ਨੂੰ ਸੰਬੋਧਨ ਕਰਦੇ ਹੋਏ ਇੱਕ ਮਹੱਤਵਪੂਰਨ ਬਿਆਨ ਦਿੱਤਾ ਗਿਆ ਹੈ ਔਰ ਕਿਹਾ ਗਿਆ ਕਿ ਪਰਮਾਣੂ ਹਥਿਆਰਾਂ ਦੇ ਨਾਲ ਪਾਕਿਸਤਾਨ ਲੈਸ ਹੈ ਔਰ ਕੋਈ ਵੀ ਦੇਸ਼ ਕਿਸੇ ਵੀ ਸਥਿਤੀ ਦੇ ਨਾਲ ਪਾਕਿਸਤਾਨ ਦੇ ਨਾਲ ਲੜਦਾ ਹੈ, ਕੋਈ ਭਿੜਦਾ ਹੈ ਤਾਂ ਕੋਈ ਵੀ ਖਤਰਾ ਆਉਂਦਾ ਹੈ ਤਾਂ ਅੱਧੀ ਦੁਨੀਆ ਨੂੰ ਲੈ ਕੇ ਹੀ ਡੁੱਬਾਂਗੇ। ਭਾਰਤ ਵੱਲੋਂ ਸਿੰਧੂ ਜਲ ਸੰਧੀ ਰੱਦ ਕੀਤੇ ਜਾਣ ਬਾਰੇ ਉਹਨਾਂ ਕਿਹਾ ਕਿ ਭਾਰਤ ਨੇ ਜੇਕਰ ਨਦੀ ਤੇ ਡੈਮ ਬਣਾਇਆ ਤੇ ਅਸੀਂ ਉਸ ਨੂੰ ਵੀ ਤਬਾਹ ਕਰਾਂਗੇ। ਇਹ ਬਿਆਨ ਨਾ ਹੀ ਸਿਰਫ ਭਾਰਤ ਲਈ ਸਗੋਂ ਪੂਰੀ ਦੁਨੀਆ ਲਈ ਗੰਭੀਰਤਾ ਦਾ ਮਸਲਾ ਹੈ ਤੇ ਚਿੰਤਾ ਦਾ ਵਿਸ਼ਾ ਬਣਿਆ। ਭਾਰਤ ਨੇ ਮੁਨੀਰ ਦੇ ਇਸ ਬਿਆਨ ਨੂੰ ਸਖਤ ਨਿੰਦਾ ਦੀ ਭਾਸ਼ਾ ਨਾਲ ਦੇਖਿਆ, ਨਿੰਦਾ ਕੀਤੀ ਹੈ। ਵਿਦੇਸ਼ ਮੰਤਰਾਲੇ ਨੇ ਜਾਰੀ ਕੀਤੇ ਬਿਆਨ ਵਿੱਚ ਕਿਹਾ ਗਿਆ ਕਿ ਇਹ ਟਿੱਪਣੀ ਪਾਕਿਸਤਾਨ ਦੀ ਪਰਮਾਣੂ ਸ਼ਕਤੀ ਦਾ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਹੈ। ਦੱਸ ਦਈਏ ਕਿ ਇਹ ਗੱਲ ਤੇ ਡੂੰਘੇ ਸ਼ੱਕ ਪ੍ਰਗਟਾਏ ਗਏ ਨੇ ਕਿ ਪਾਕਿਸਤਾਨ ਵਿੱਚ ਪਰਮਾਣੂ ਕਮਾਂਡ ਅਤੇ ਕੰਟਰੋਲ ਪੂਰੀ ਤਰ੍ਹਾਂ ਸੁਰੱਖਿਅਤ ਅਤੇ ਜ਼ਿੰਮੇਵਾਰ ਹੱਥਾਂ ਵਿੱਚ ਹੈ, ਖਾਸ ਕਰਕੇ ਅਜਿਹੇ ਦੇਸ਼ ਵਿੱਚ ਜਿੱਥੇ ਫੌਜ ਅੱਤਵਾਦੀ ਸਮੂਹਾਂ ਨਾਲ ਮਿਲ ਕੇ ਕੰਮ ਕਰਦੀ ਹੈ। ਵਿਦੇਸ਼ ਮੰਤਰਾਲੇ ਨੇ ਇਸ ਗੱਲ ਦਾ ਅਫਸੋਸ ਪ੍ਰਗਟਾਇਆ ਔਰ ਇਹ ਧਮਕੀ ਭਰੇ ਬਿਆਨ ਨੂੰ ਇੱਕ ਦੋਸਤਾਨਾ ਦੇਸ਼ ਦੀ ਧਰਤੀ ਤੋਂ ਹੀ ਦਿੱਤੇ ਗਏ ਸਨ। ਭਾਰਤ ਨੇ ਸਪਸ਼ਟ ਕੀਤਾ ਹੈ, ਕਿਸੇ ਵੀ ਤਰ੍ਹਾਂ ਤੇ ਪਰਮਾਣੂ ਬਲੈਕਮੇਲ ਅੱਗੇ ਨਹੀਂ ਝੁਕੇਗਾ ਅਤੇ ਆਪਣੀ ਰਾਸ਼ਟਰੀ ਸੁਰੱਖਿਆ ਦੀ ਰੱਖਿਆ ਲਈ ਹਰ ਜ਼ਰੂਰੀ ਕਦਮ ਚੁੱਕੇਗਾ। ਜ਼ਿਕਰਯੋਗ ਹੈ, ਅਸੀਮ ਮੁਨੀਰ ਨੇ ਇਹ ਟਿੱਪਣੀ ਪਾਕਿਸਤਾਨ ਦੀ ਮਾਨਸਿਕਤਾ ਨੂੰ ਦਰਸਾਉਂਦੇ ਹੋਏ, ਜਿਸ ਵਿੱਚ ਪਰਮਾਣੂ ਹਥਿਆਰਾਂ ਦੀ ਵਰਤੋਂ ਸ਼ਕਤੀ ਅਤੇ ਦਬਾਅ ਲਈ ਕੀਤੀ ਜਾਂਦੀ ਹੈ, ਤਾਂ ਇਹ ਨਾ ਹੀ ਸਿਰਫ ਭਾਰਤ ਲਈ ਖਤਰਾ ਹੈ ਸਗੋਂ ਵਿਸ਼ਵ ਸ਼ਾਂਤੀ ਲਈ ਵੀ ਖਤਰਾ ਹੈ। ਉਹਨਾਂ ਸਪਸ਼ਟ ਤੌਰ ਤੇ ਕਿਹਾ ਕਿ ਜੇਕਰ ਉਸ ਦਾ ਦੇਸ਼ ਖਤਰੇ ਵਿੱਚ ਆਇਆ ਤਾਂ ਉਹ ਅੱਧੇ ਦੇਸ਼ ਦੇ ਵਿੱਚ ਤਬਾਹੀ ਮਚਾਉਣਗੇ, ਯਾਨੀ ਕਿ ਉਹ ਦੇਸ਼ ਨੂੰ ਲੈ ਡੁੱਬਣਗੇ, ਹੋਰਾਂ ਲੋਕਾਂ ਨੂੰ ਵੀ ਇਹ ਮੁਸ਼ਕਲ ਹੋਵੇਗੀ। ਯਾਨੀ ਕਿ ਉਹਨਾਂ ਨੇ ਕਿਹਾ ਕਿ ਖੁਦ ਤਬਾਹ ਹੋਵਾਂਗੇ ਤੇ ਹੋਰਾਂ ਨੂੰ ਵੀ ਤਬਾਹ ਕਰਾਂਗੇ। ਇਹ ਟਿੱਪਣੀ ਜਿਹੜੀ ਕੀਤੀ ਗਈ ਹੈ, ਅਮਰੀਕਾ ਦੀ ਧਰਤੀ ਤੋਂ ਇਹ ਬਿਆਨ ਜਿਹੜਾ ਜਾਰੀ ਕੀਤਾ ਗਿਆ। ਪਾਕਿਸਤਾਨ ਦੇ ਮੁਖੀ ਜੋ ਪੂਰਾ ਕੰਟਰੋਲ ਸਾਂਭੀ ਬੈਠੇ ਨੇ, ਪਰਮਾਣੂ ਹਥਿਆਰਾਂ ਦੀ ਜਿਹੜੀ ਇੱਕ ਚੇਤਾਵਨੀ ਦਿੱਤੀ ਹੈ ਕਿ ਕਿੰਨੇ ਕੁ ਹਥਿਆਰ ਨੇ ਪਾਕਿਸਤਾਨ ਕੋਲ ਔਰ ਬਹੁਤ ਜ਼ਿਆਦਾ ਹੀ ਹਥਿਆਰਾਂ ਦੇ ਨਾਲ ਲੈਸ ਆ। ਤਾਂ ਦੋਹਾਂ ਦੇਸ਼ਾਂ ਨੂੰ ਲੈ ਕੇ ਇੱਕ ਟਿੱਪਣੀ ਕੀਤੀ ਹੈ ਕਿ ਭਾਰਤ ਦੇ ਨਾਲ ਜੇਕਰ ਕੋਈ ਵੀ ਸੰਬੰਧ ਵਿਗੜਦੇ ਨੇ ਤਾਂ ਅਸੀਂ ਜੇਕਰ ਮਹਿਸੂਸ ਕੀਤਾ ਕਿ ਅਸੀਂ ਖਤਰੇ ਦੇ ਵਿੱਚ ਆ, ਸਾਡੇ ਹੁਣ ਮੁਸੀਬਤ ਦੇ ਵਿੱਚ ਆ, ਤੇ ਅਸੀਂ ਅੱਧੀ ਦੁਨੀਆ ਲੈ ਕੇ ਤਬਾਹ ਕਰਾਂਗੇ, ਅੱਧੀ ਦੁਨੀਆ ਨਾਲ ਹੀ ਲੈ ਕੇ ਡੁੱਬਾਂਗੇ। ਵੱਡੀ ਟਿੱਪਣੀ ਹੈ ਤੇ ਭਾਰਤ ਨੇ ਇਸ ਦੀ ਨਿੰਦਾ ਕੀਤੀ ਹੈ, ਤਾਂ ਮਾਮਲਾ ਸੋਸ਼ਲ ਮੀਡੀਆ ਤੇ ਭਖ ਗਿਆ। ਤਾਂ ਇਸ ਬਾਬਤ ਤੁਹਾਡਾ ਕੀ ਵਿਚਾਰ ਹੈ, ਕੀ ਰਾਏ ਹੈ, ਜ਼ਰੂਰ ਕਮੈਂਟ ਕਰਕੇ ਇਸ ਬਾਬਤ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਾ।